ਆਂਟੀ ਜੀ, ਜਿੰਨੇ ਵੀ ਮੈਂ ਰਿਸ਼ਤੇ ਕਰਾਏ ਨਾ ਅੱਜ ਤੱਕ, ਸਾਰਿਆਂ ਨੇ ਮੇਰੇ ਤੇ ਅੱਖਾਂ ਬੰਦ ਕਰਕੇ ਯਕੀਨ ਕੀਤਾ।
ਅਸੀਂ ਵੀ ਅੱਖਾਂ ਬੰਦ ਕਰਕੇ ਯਕੀਨ ਕਰਿਆ।
ਬਸ ਫਿਰ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਇਹ ਪਰਿਵਾਰ ਬੜਾ ਸਾਊ ਹੈ, ਬੜੇ ਸਿਆਣੇ ਨੇ, ਔਖੇ ਟਾਈਮ ਤੁਹਾਡੇ ਨਾਲ ਖੜਨ ਵਾਲੇ ਨੇ।
ਹੋਰ
ਤੇ ਇੱਕ ਗੱਲ ਹੋਰ, ਕੁੜੀ ਬਹੁਤ ਸੋਹਣੀ ਹੈ, ਪਰੀਆਂ ਨੂੰ ਮਾਤ ਪਾਉਂਦੀ ਹੈ, ਤੇ ਪਿੰਡ ਦੇ ਵਿੱਚ ਆਂਟੀ ਜੀ ਤੁਹਾਡੀ ਬੱਲੇ ਬੱਲੇ ਹੋ ਜਾਣੀ ਹੈ। ਤੁਹਾਨੂੰ ਪੁੱਛਣਾ ਵੀ ਰਿਸ਼ਤਾ ਕਿਹਨੇ ਕਰਾਇਆ ਸੀ, ਫੇਰ ਤੁਸੀਂ ਮੇਰਾ ਨਾਂ ਲੈਣਾ।
ਹੋਰ ਕੀ ਚਾਹੀਦਾ, ਹੋਰ ਕੀ ਚਾਹੀਦਾ ਪੁੱਤ?
ਠੀਕ ਹੈ ਬਾ ਹੁਣ।
ਮੰਮੀ ਹਾਂ ਕਰਦੀ, ਕੁੜੀ ਸੋਹਣੀ ਦੱਸਦੇ ਆ।
ਹਾਂ ਬਸ ਪੁੱਤ, ਆਪਾਂ ਨੇ ਅੱਖਾਂ ਬੰਦ ਕਰਕੇ ਹਾਂ ਕਰ ਦੇਣੀ ਹੈ।
ਹਾਂ ਬਸ, ਹਾਂ ਹਾਂ, ਆਜੋ ਆਜੋ, ਲੰਘਿਓ ਲੰਘਿਓ, ਆਪਣੇ ਆ ਘਰ। ਸਤਿ ਸ੍ਰੀ ਅਕਾਲ ਸਰਦਾਰ ਜੀ, ਸਤਿ ਸ੍ਰੀ ਅਕਾਲ ਸਰਦਾਰਨੀ ਜੀ, ਸਤਿ ਸ੍ਰੀ ਅਕਾਲ। ਪੈਰੀ ਪੈਨਾ, ਪੈਰੀ ਪੈਨਾ ਜੀ। ਹੋਰ ਠੀਕ ਹੋ? ਸਿਹਤਾਂ ਠੀਕ ਨੇ?
ਮੰਮੀ ਪਿੱਛੇ ਵੀ।
ਪੁੱਤ ਕਿਹਨੂੰ ਬੁਲਾਈ ਜਾਣਾ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਓ ਤੁਸੀਂ।
ਵੇ ਟੈਡੀ ਬੀਅਰ ਇਹ।
Teddy bear?
ਆਹੋ
ਤੁਸੀਂ ਠੀਕ ਤਾਂ ਹੋਗੇ? ਕੀ ਹੋ ਗਿਆ ਤੁਹਾਨੂੰ?
ਓਏ ਅਸੀਂ ਠੀਕ ਆ, ਤੂੰ ਠੀਕ ਆ?
ਅਸੀਂ ਹਾਂ, ਤੂੰ ਦੱਸ ਤੈਂ ਕਿਆ ਖਾਧਾ?
ਉਹ ਮੈਂ ਤਾਂ ਠੀਕ ਹੈ। ਇੱਕ ਮਿੰਟ ਸਰਦਾਰ, ਬੈਠੋ ਮਾੜਾ ਜਿਹਾ, ਬੈਠੋ ਪਲੀਜ਼।
ਵੇ ਕਿਆ ਬੈਠੀ,
ਤੁਸੀਂ ਬੈਠੋ ਮਾਤਾ, ਆਂਟੀ ਜੀ ਤੁਸੀਂ ਬੈਠੋ, ਬੈਠੋ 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 ਵੀਰੇ। ਯਾਰ ਕਮਾਲ ਦੀ ਗੱਲ ਕਰੀ ਜਾਂਦੇ ਹੋ, ਤੁਹਾਨੂੰ ਹੋਇਆ ਕੀ ਹੈ? ਚੰਗੇ ਭਲੇ ਬਾਹਰ ਹੱਸਦੇ ਆ ਰਹੇ ਹਾਂ ਆਪਾਂ ਤੁਹਾਨੂੰ। ਇੱਕ
ਤੈਨੂੰ ਕੀ ਹੋਇਆ?
ਇੱਕ ਹਾਂਜੀ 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 ਸਰਦਾਰ ਜੀ, ਹਾਂ ਬਹੁਤ ਵਧੀਆ। ਪੁੱਛ ਰਹੇ ਆ ਕਿਵੇਂ ਹੈ, ਠੀਕ ਹੋ? ਠੀਕ ਹੋ ਨਾ? ਹਾਂਜੀ ਹਾਂ, ਠੀਕ ਨੇ ਸਰਦਾਰ ਜੀ, ਠੀਕ ਨੇ।
ਮੰਮੀ ਮੈਨੂੰ ਤਾਂ ਲੱਗਦਾ ਗੋਲੀਆਂ ਗੋਲੀਆਂ ਖਾਈ ਫਿਰਦਾ ਇਹ।
ਅਸਲ ਅਸਲ 'ਚ ਗੱਲ ਪਤਾ ਕੀ ਹੈ ਸਰਦਾਰ ਆਪਣਾ ਸਰਦਾਰਨੀ ਜੀ,
ਮੈਨੂੰ ਵੀ ਐਵੇਂ ਲੱਗਦਾ।
ਜਾਂ ਇਹਨੂੰ ਕਸਰ ਆ ਮੰਮੀ,
ਤੁਸੀਂ ਠੀਕ ਰਹਿੰਦੇ ਹੋ ਹੁਣ? ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਉਹਨੂੰ ਰੋਕ ਮੰਮੀ।
ਤੁਸੀਂ ਉਸੇ ਡਾਕਟਰ ਤੋਂ ਦਵਾਈ ਲੈ ਰਹੇ ਹੋ ਨਾ? ਹਾਂ ਹਾਂ।
ਓਏ ਹੈਲੋ,
ਵੇ ਕਿਹਦੇ ਨਾਲ ਟੱਲੇ ਬੱਲੇ ਮਾਰੀ ਜਾਨਾ, ਗੁੱਡੀਆਂ ਪਟੋਲੇ ਇਹ।
ਕੀ ਹੋ ਗਿਆ ਤੁਹਾਨੂੰ?
ਹਾਏ ਮੈਂ ਮਰ ਗਈ।
ਤੁਸੀਂ ਠੀਕ ਤਾਂ ਮੈਨੂੰ ਐ
ਓਏ ਅਸੀਂ ਤਾਂ ਠੀਕ ਆ, ਤੂੰ ਦੱਸ ਤੂੰ ਠੀਕ ਆ?
ਪਹਿਲਾਂ ਮੈਨੂੰ ਐਂ ਦੱਸੋ ਵੀ ਤੁਸੀਂ ਖਾ ਕੇ ਕੀ ਆਏ ਹੈ?
ਖਾਣਾ ਕੀ ਆ?
ਰੋਟੀ ਰੋਟੀ ਖਾਧੀ ਆ
ਰੋਟੀ ਖਾਧੀ ਆ?
ਇੱਕ ਮਿੰਟ, ਇੱਕ ਮਿੰਟ ਸਰਦਾਰ ਜੀ, ਮਾੜੀ ਜੀ ਗੱਲ ਕਰ ਰਹੇ ਹਾਂ ਜ਼ਰੂਰੀ ਜੀ। ਹਾਂ ਹਾਂ ਹਾਂ, ਇੱਕ ਮਿੰਟ, ਇੱਕ ਮਿੰਟ ਦਿਓ ਜੀ ਪਲੀਜ਼ ਸਾਨੂੰ। ਹਾਂ ਹੌਲੀ ਬੋਲੋ, ਨਾਲੇ ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ ਅਗਲੇ ਦੇ ਘਰੇ ਆ ਕੇ ਉੱਚੀ ਬੋਲੀ ਜਾਂਦੇ ਹੋ, ਚੰਗੀ
ਅਸੀਂ ਤਾਂ
ਓਏ ਓ ਰੱਬਾ ਓਏ,
ਗੱਲ ਥੋੜੀ ਹੈ।
ਅਸੀਂ ਤਾਂ ਆਲੂ ਦੇ ਪਕੌੜੇ ਖਾਧੇ ਆ।
ਆਲੂ ਵਾਲੇ ਪਕੌੜੇ ਖਾਦੇ ਆ?
ਹਾਂ
ਬਸ ਫਿਰ ਤੁਸੀਂ ਆਲੂ ਵਾਲੇ ਪਕੌੜੇ ਨਹੀਂ, ਭੰਗ ਵਾਲੇ ਖਾ ਕੇ ਆਏ ਹੋ, ਤਾਂ ਹੀ ਅਬਾ ਤਬਾ ਬੋਲੀ ਜਾਂਦੇ ਹੋ। ਸ਼ਰੇਆਮ ਤੁਹਾਡੇ ਸਾਹਮਣੇ ਸਰਦਾਰ ਜੀ ਬੈਠੇ ਨੇ, ਸਰਦਾਰਨੀ ਜੀ ਬੈਠੇ ਨੇ, ਤੁਸੀਂ ਇਹਨਾਂ ਨੂੰ ਟੈਡੀ ਬੀਅਰ ਦੱਸੀ ਜਾਂਦੇ।
ਓਏ ਤੈਨੂੰ ਹੋਸ਼ ਹੈਗੀ ਵੀ ਬੋਲੀ ਕੀ ਜਾਣਾ ਤੂੰ?
ਉਹ ਮੈਂ ਤਾਂ ਹੋਸ਼ 'ਚ ਹੀ ਆ ਭਰਾਵਾ, ਤੁਸੀਂ ਹੋਸ਼ 'ਚ ਆਓ, ਹੋਸ਼ 'ਚ ਆਓ ਤੁਸੀਂ।
ਮੰਮੀ ਉਹ ਤੈਨੂੰ ਹੋਇਆ ਕੀ ਆ ਓਏ, ਕੀ ਬੋਲੀ ਜਾਣਾ? ਊਂ
ਹੋਇਆ ਤਾਂ ਤੁਹਾਨੂੰ ਮੈਂ, ਤੁਸੀਂ ਸ਼ਰੇਆਮ ਨਜ਼ਰਅੰਦਾਜ਼ ਕਰ ਰਹੇ ਹੋ ਸਰਦਾਰ ਸਰਦਾਰ ਨੂੰ। ਐਂ ਕੌਣ ਕਰਦਾ ਹੁੰਦਾ? ਤੁਸੀਂ ਘਰੇ ਆ ਕੇ ਕਿਆ ਭਲਾ।
ਤੂੰ ਚਵਲਾ ਨਾ ਮਾਰ, ਗੱਲ ਸੁਣ ਲੈ ਮੇਰੀ, ਸੱਚੀ ਗੱਲ ਕਰ ਲੈ।
ਇੱਕ ਮਿੰਟ ਸਰਦਾਰ ਜੀ। ਹਾਂਜੀ ਹਾਂਜੀ ਸਰਦਾਰ ਜੀ, ਅਸਲ 'ਚ ਨਾ ਇਹ ਮਾਤਾ ਜੀ ਨੇ ਮੁੰਡੇ ਦੇ ਤੇ ਇਹ ਮੁੰਡਾ ਜੀ। ਹਾਂ ਦੇਖ ਲਓ ਜੀ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਓ, ਫੇਰ ਹੀ ਆਪਾਂ ਅੱਗੇ ਗੱਲ ਤੋਰਾਂਗੇ ਜਿਵੇਂ ਤੁਹਾਨੂੰ ਠੀਕ ਲੱਗੂਗਾ। ਆਪਣਾ ਤੁਹਾਡਾ ਹੁਕਮ ਸਿਰ ਮੱਥੇ ਆ ਸਰਦਾਰ ਸਰਦਾਰਨੀ ਜੀ।
ਵੇ ਬੱਸ ਕਰ ਵੇ, ਬੱਸ ਕਰ,
ਨਹੀਂ ਮੰਮੀ ਚੱਲ ਤੁਰ
ਇੱਕ ਇੱਕ ਇੱਕ
ਚੱਲ ਚੱਲ ਪੁੱਤ ਚੱਲ।
ਚੱਲ ਤੁਰ ਮੰਮੀ।
ਇੱਕ ਮਿੰਟ ਸਰਦਾਰ, ਉਹ ਹੈਲੋ ਹੈਲੋ ਹੈਲੋ, ਮੇਰੀ ਗੱਲ ਸੁਣੋ ਇੱਕ ਮਿੰਟ ਗੱਲ ਸੁਣੋ।
ਕੀ ਸੁਣੀਏ ਯਾਰ ਹੈ?
ਇੰਨਾ ਸੋਹਣਾ ਰਿਸ਼ਤਾ ਨਜ਼ਰਅੰਦਾਜ਼ ਨਾ ਕਰੋ ਤੁਸੀਂ, ਤੁਸੀਂ ਪਛਤਾਓਗੇ ਬਾਅਦ ਚ।
ਕਿਹੜਾ ਰਿਸ਼ਤਾ?
ਆਹ ਸਾਹਮਣੇ ਕਿੰਨਾ ਸੋਹਣਾ ਪਰਿਵਾਰ ਹੈ,
ਵੇ ਗੁੱਡੀਆਂ ਦਿਖਾਈ ਜਾਣਾ, ਪਟੋਲੇ ਦਿਖਾਈ ਜਾਣਾ ਸਾਨੂੰ।
ਕੀ ਹੋਇਆ ਤੁਹਾਨੂੰ? ਇੰਨਾ ਸਾਊ ਵਿਚਾਰੇ ਚੁੱਪ ਕਰੇ ਬੈਠੇ ਨੇ। ਮੇਰੇ ਮੈਂ ਇੱਕ ਵਾਰੀ ਕਿਹਾ ਉਹਨਾਂ ਨੂੰ, ਚੁੱਪ ਕਰ ਗਏ ਉਹ।
ਉਹ ਗੱਲ ਸੁਣ ਓਏ,
ਤੁਸੀਂ ਤੁਸੀਂ ਤੋਹੀਨ ਕਰ ਰਹੇ ਹੋ ਅਗਲੇ ਦੇ ਘਰੇ ਆ ਕੇ, ਅਗਲੇ ਨੂੰ ਨਜ਼ਰਅੰਦਾਜ਼ ਕਰ ਰਹੇ ਹੋ, ਇਹ ਬੇਇੱਜ਼ਤੀ ਆ ਬਹੁਤ ਵੱਡੀ।
ਇਹਨਾਂ ਦੀ ਆ ਗੁੱਡੀ ਪਟੋਲਿਆਂ ਦੀ।
ਹਾਂ ਪਹਿਲਾਂ ਮੈਨੂੰ ਐਂ ਦੱਸੋ, ਤੁਹਾਨੂੰ ਇਹ ਲੱਗਦਾ ਵੀ ਜੋ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਗਲਤ ਹੈ?
ਹਾਂ।
ਗਲਤ ਹੈ।
ਹੈ?
ਹਾਂ।
ਹਾਂ।
ਤੁਹਾਡਾ ਦਿਮਾਗ ਠੀਕ ਹੈ?
ਉਹ ਸਾਡਾ ਦਿਮਾਗ ਠੀਕ ਆ। ਮੇਰੀ ਗੱਲ ਸੁਣ ਲੈ।
ਹਾਂ।
ਮੇਰਾ ਸੁਭਾਅ ਬਹੁਤ ਕੱਬਾ, ਮੈਥੋਂ ਲੀੜੇ ਨਾ ਪੜਵਾ ਲਈ।
ਕਮਾਲ ਦੀ ਗੱਲ ਹੈ ਯਾਰ, ਮੈਂ ਤੇਰਾ ਰਿਸ਼ਤਾ ਕਰਾਉਣ ਨੂੰ ਫਿਰਦਾ ਤੇ ਤੂੰ ਮੇਰੇ ਲੀੜੇ, ਤੁਸੀਂ ਚੰਗੇ ਮੇਰੇ ਫੁੱਲ ਪਾ ਰਹੇ ਹੋ। ਹੈ ਹਾਂ ਹਾਂ, ਮੈਂ ਇੱਥੇ ਹੀ ਖੜਾ ਹਾਂ।
ਮੰਮੀ, ਇੱਕ ਮਿੰਟ। ਇੱਥੇ ਖੜ ਜਾ। ਇੱਥੇ ਖੜਾ ਰਹੀ ਇੱਕ ਮਿੰਟ। ਹੈਲੋ ਵੀਰੇ, ਗੱਲ ਸੁਣ ਯਾਰ, ਉਰੇ ਆ, ਇੱਥੇ ਹੀ ਖੜਾ ਰਹੀ।
ਆ ਜਾ, ਆ ਜਾ ਵੀਰ ਬਣ ਕੇ ਆ ਜਾ, ਆ ਜਾ। ਆ।
ਵੀਰੇ, ਗੱਲ ਸੁਣ, ਉਰੇ ਆ ਯਾਰ, ਆ ਜਾ ਵੀਰੇ ਯਾਰ।
ਹਾਂ ਹਾਂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਊਗਾ। ਤੁਹਾਨੂੰ ਤੁਹਾਨੂੰ ਐ ਲੱਗਦਾ ਮੈਂ ਗਲਤ ਬੋਲ ਰਿਹਾ?
ਮੈਂ ਇੱਥੇ ਹੀ ਕਰੂੰ। ਮੈਂ ਜਮਾ ਤੇਰੀ ਗੱਲ ਦਾ ਸਾਰਾ ਜਿਹਾ ਨਿਬੇੜ ਕਰੂੰ ਯਾਰ, ਇੱਥੇ ਹੀ ਖੜ ਜਾ।
ਗਲਤ ਹੀ ਬੋਲ ਰਿਹਾ।
ਆ ਜਾ, ਆ ਜਾ ਵੀਰੇ, ਆ ਜਾ।
ਖੜ ਜਾ ਇੱਥੇ।
ਹਾਂ ਵੀਰੇ।
ਵੀਰੇ, ਉਹ ਸਾਹਮਣੇ ਕੌਣ ਨੇ ਯਾਰ?
ਉਹ ਉਹ ਤਾਂ ਤਾਇਆ ਬਲਵਿੰਦਰ ਸਿੰਘ ਤੇ ਤਾਈ ਮਲਕੀਤ ਕੌਰ ਨੇ।
ਹਾਂ,
ਚੱਲ ਦੋ ਮਿੰਟ ਮੈਂ ਮਿਲ ਕੇ ਆਇਆ, ਬਹੁਤ ਵਧੀਆ ਬੰਦੇ ਨੇ।
ਹੁਣ ਦੱਸੋ।
ਸਤਿ ਸ੍ਰੀ ਅਕਾਲ ਤਾਇਆ ਜੀ, ਪੈਰੀ ਪੈਣਾ ਤਾਈ ਜੀ। ਹੋਰ ਸਿਹਤਾਂ ਠੀਕ ਨੇ? ਟਾਈਫਾਇਡ ਹੋ ਗਿਆ ਤੁਹਾਨੂੰ ਵਿੱਚ, ਵਧੀਆ ਨੇ ਹੁਣ? ਠੀਕ ਹੋ? ਮੈਨੂੰ ਵੀ ਕੇਰਾ ਹੋ ਗਿਆ ਸੀ, ਉਹ ਡਾਕਟਰ ਬਹੁਤ ਵਧੀਆ, ਉਹਨੇ ਮੈਨੂੰ ਵੀ ਦਵਾਈ ਦੇ ਕੇ ਠੀਕ ਕਰਤਾ ਜੀ। ਤੁਸੀਂ ਲੈਂਦੇ ਹੋ ਟਾਈਮ ਸਿਰ ਦਵਾਈ? ਚਲੋ ਠੀਕ ਆ, ਮੈਂ ਜਾਣਾ। ਓਕੇ ਤਾਇਆ ਜੀ, ਠੀਕ ਆ ਤਾਈ ਜੀ। ਵੈਸੇ ਤੁਸੀਂ ਕਿਵੇਂ ਇੱਥੇ ਵੀਰੇ?
ਅਸੀਂ ਤਾਂ ਜੀ ਇਹਦਾ ਰਿਸ਼ਤਾ ਲੈ ਕੇ ਆਏ ਹਾਂ, ਇਹਨਾਂ ਦੀ ਕੁੜੀ ਨਾਲ।
ਅੱਛਾ ਵੀਰੇ, ਅੱਖਾਂ ਬੰਦ ਕਰਕੇ ਹਾਂ ਕਰ ਦੋ, ਬਹੁਤ ਵਧੀਆ ਪਰਿਵਾਰ ਆ, ਕੁੜੀ ਤਾਂ ਬਾਹਲੀ ਸੋਹਣੀ ਹੈ ਇਹਨਾਂ ਦੀ। ਚਲੋ ਠੀਕ ਹੈ, ਮੇਰਾ ਟਾਈਮ ਹੋ ਗਿਆ, ਮੈਂ ਮਾੜਾ ਜਿਹਾ ਖੇਤ ਨਾ ਜੀਰੀ ਲਾਈ ਜਾਂਦਾ ਸਾਡੇ। ਓਕੇ ਵੀਰੇ।
ਠੀਕ ਹੈ, ਠੀਕ ਹੈ ਵੀਰੇ। ਹੁਣ ਦੱਸੋ, ਕਿਹਨੇ ਖਾਧੇ ਭੰਗ ਦੇ ਪਕੌੜੇ?
ਮੈਨੂੰ ਵੀ ਨਾ ਉਹਦੇ ਅੱਖਾਂ ਚੜੀਆਂ ਜਿਹੀ ਲੱਗੀਆਂ, ਪੱਕਾ ਭੰਗ ਦੇ ਪਕੌੜੇ ਖਿਲਾਏ ਆਪਾਂ ਨੂੰ ਉਹਨਾਂ ਨੇ।
ਖਿਲਾਏ ਆਂਟੀ ਤੁਹਾਨੂੰ, ਤੁਸੀਂ ਖਾਧੇ ਆ ਭੰਗ ਦੇ ਪਕੌੜੇ। ਹੁਣ ਆਪਾਂ ਰਿਸ਼ਤੇ ਦੀ ਗੱਲ ਕਰ ਲਈਏ।
ਹਾਂ।
ਆ ਜਾਓ ਫਿਰ ਮਾੜਾ ਜਿਹਾ, ਆ ਜਾਓ, ਆ ਜਾਓ, ਆ ਜਾਓ। ਮਾਫੀ ਚਾਹੁੰਦੇ ਆ ਸਰਦਾਰ ਜੀ। ਆਹ ਦੇਖੋ, ਮੈਂ ਤਾਂ ਪੈਰੀ ਹੱਥ ਲਾਉਣਾ ਤੁਹਾਡੇ, ਤੁਹਾਡੇ ਵੀ ਲਾਉਣਾ ਸਰਦਾਰਨੀ ਜੀ। ਗੱਲ ਇਹ ਹੋਈ, ਇਹਨਾਂ ਦੀ ਰਿਸ਼ਤੇਦਾਰੀ 'ਚ ਹੋ ਗਿਆ ਐਕਸੀਡੈਂਟ, ਉਧਰ ਉਲਝ ਗਏ ਵਿਚਾਰੇ, ਹਨਾ?
ਹਾਂਜੀ।
ਤੇ ਹੁਣ ਤੁਸੀਂ ਕਰ ਲਓ ਗੱਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਤੇ ਹੁਣ ਮੈਨੂੰ ਐਂ ਦੱਸੋ, ਆਪਣਾ ਹੁਣ ਤਾਂ ਸਹੀ ਹੈ ਨਾ?
ਹਾਂ ਹਾਂ, ਹੁਣ ਤਾਂ ਠੀਕ ਹੈ। ਮੈਨੂੰ ਤਾਂ ਹਜੇ ਵੀ ਟੇਡੇ ਬੇਰੇ ਦਿਖਦੇ ਆ।
ਮੈਨੂੰ ਵੀ ਉਹੀ ਦਿਖਦੇ ਆ।
ਹਾਂ,
ਪਤਾ ਨਹੀਂ ਸੁੱਖੇ ਦਾ ਕਮਾਲ, ਪਤਾ ਨਹੀਂ ਇਹਦਾ ਕਮਾਲ ਹੈ।
ਇਹ ਵੀ ਯਕੀਨ ਜਿਹਾ ਨਹੀਂ ਆਉਂਦਾ। ਚੱਲੀਏ।
ਤਾਈ ਸਤਿ ਸ਼੍ਰੀ ਅਕਾਲ।
ਇੱਕ ਮਿੰਟ, ਇੱਕ ਮਿੰਟ, ਪ੍ਰੀਤੀ ਆ ਗਈ।
ਹੋਰ ਤਾਈ? ਤਾਈ ਆ ਕੌਣ ਆਏ ਹੋਏ? ਅੱਛਾ ਅੱਛਾ, ਪ੍ਰੀਤੀ ਨੂੰ ਦੇਖਣ ਵਾਲੇ ਆਏ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਹੀ ਇੰਨਾ ਸੋਹਣਾ ਸੂਟ ਪਾਇਆ ਹੋਇਆ ਅੱਜ, ਤਾਂ ਹੀ ਤਾਏ ਨੇ ਵੀ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ। ਅੱਛਾ, ਮੈਂ ਮੈਂ ਤਾਂ ਨਾ ਦੁੱਧ ਲੈਣ ਆਈ ਸੀ, ਉਹ ਸਾਡੇ ਮਿਸਤਰੀ ਲੱਗੇ ਹੋਏ ਨੇ ਨਾ, ਸਾਡਾ ਦੁੱਧ ਫਟ ਗਿਆ ਸੀਗਾ। ਪ੍ਰੀਤੀ ਭੈਣੇ, ਦੁੱਧ ਲੈ ਕੇ ਆਈ। ਅੱਛਾ, ਤੈਨੂੰ ਦੇਖਣ ਵਾਲੇ ਆਏ ਹੋਏ ਨੇਗੇ। ਠੀਕ ਆ ਤਾਇਆ ਜੀ, ਠੀਕ ਆ ਤਾਈ। ਚੰਗਾ ਪ੍ਰੀਤੀ, ਮੈਂ ਚੱਲਦੀ ਆ। ਅੱਖਾਂ ਬੰਦ ਕਰਕੇ ਰਿਸ਼ਤਾ ਕਰ ਦਿਓ, ਬਹੁਤ ਵਧੀਆ ਪਰਿਵਾਰ ਆ।
ਹੁਣ ਦੱਸੋ, ਹਾਲੇ ਵੀ ਦੁਚਿੱਤੀ ਚੋਂ?
ਨੀ ਮੰਮੀ, ਉਂਗਲੀ ਕਿੱਥੇ ਐ?
ਹਾਂ। ਮੈਂ ਪ੍ਰੀਤੀ ਕਿੱਥੇ ਹੈ?
ਕੀ ਹੋ ਗਿਆ? ਕੀ ਘਸਣ ਮਸਣ ਜੀ ਕਰੀ?
ਕੁਛ ਨਹੀਂ, ਕੁਛ ਨਹੀਂ, ਉਹ ਉਂਗਲ ਤੇ ਪੁੱਛਦਾ ਸੀ ਵੀ ਕਿਹੜੀ ਚ ਛਾਪ ਪਾਵਾਂ ਪ੍ਰੀਤੀ ਦੇ।
ਆ ਗਿਆ, ਉਂਗਲ ਚ ਪਾ, ਆ ਉਂਗਲ ਚ ਪਾ ਦੇ,
ਹਾਂ ਹਾਂ,
ਲੈ
ਆ ਸੈਂਟਰ ਵਾਲੀ ਚ ਪਾ ਦੇ, ਲੈ ਪਾ ਦੇ, ਪਾ ਦੇ, ਪਾ ਦੇ, ਪਾ ਦੇ। ਸੰਗ ਨਾ ਪੁੱਤ ਪ੍ਰੀਤੀ, ਸੰਗ ਨਾ, ਸੰਗ ਨਾ, ਪਾ ਦੇ, ਪਾ ਦੇ, ਲੈ ਪੈ ਗਈ। ਉਹ ਕਿੱਥੇ ਹੱਥ ਰੱਖੀ ਜਾਂਦੇ ਤੁਸੀਂ?
ਮੈਂ ਸਿਰ ਤੇ ਹੱਥ ਰੱਖ ਰਹੀ ਸੀ ਪ੍ਰੀਤੀ।
ਆ ਸੀ ਸਿਰ, ਆ ਸੀ, ਆ ਸੀ, ਹਾਂ ਤੇਰਾ ਨਾ ਇਹ, ਹਾਂ ਮਾਰ ਕੇ, ਮਾਰ ਕੇ ਜਾਂਦੇ ਜਾਂਦੇ ਫੁੱਟ
ਹਾਂ ਹਾਂ ਹਾਂ, ਸਿਰ ਹੈ, ਸਿਰ।
ਨੀ ਪ੍ਰੀਤੀ, ਤੂੰ ਖੁਸ਼ ਹੈ?
ਪਾਓ। ਉਹ ਸ਼ਰਮਾ ਰਹੀ ਹੈ, ਸ਼ਰਮਾ ਰਹੀ ਹੈ, ਖੁਸ਼ ਹੈ ਵਿਚਾਰੀ, ਸ਼ਰਮਾ ਰਹੀ ਹੈ, ਨਰਮ ਹੈ ਨਾ। ਮਿਲਣੀ ਕਰ ਲਓ, ਮਿਲਣੀ ਕਰ ਲਓ, ਤਾਈ ਜੀ ਨਾਲ ਮਿਲਣੀ ਕਰ ਲਓ।
ਸੰਗ ਸੰਗ।
ਚੰਗਾ ਸਰਦਾਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕ।
ਵਧਾਈਆਂ ਭਾਈ ਜੀ, ਬਹੁਤ ਬਹੁਤ ਵਧਾਈਆਂ ਜੀ।
ਨਹੀਂ
ਦਸ ਹਜ਼ਾਰ ਵਿਚੋਲਗੀ ਦਾ। ਨਾ ਨਾ ਸਰਦਾਰ ਜੀ, ਮੈਂ ਤੁਹਾਡੇ ਤੋਂ ਪੈਸਾ ਨਹੀਂ ਲੈਣਾ, ਤੁਸੀਂ ਕੁੜੀ ਵਾਲੇ ਹੋ, ਮੈਂ ਇਹਨਾਂ ਤੋਂ ਲਊ ਮੁੰਡੇ ਵਾਲਿਆਂ ਤੋਂ? ਕਿਉਂ ਜੀ ਗੱਲ ਕਰਦੇ ਹੋ? ਇਹਨਾਂ ਤੋਂ ਲਊ ਮੈਂ ਦਸ ਦਾ ਵੀਹ ਹਜ਼ਾਰ ਰੁਪਇਆ ਲਊਂਗਾ। ਕਿਉਂ ਹੈ? ਉਹ ਨਾ ਨਾ ਸਰਦਾਰ ਜੀ, ਚੰਗਾ ਫਿਰ ਆਹ ਫੜਾਓ ਰੇ ਪੈਸੇ, ਇਹ ਆਹ ਪੰਜ ਸੌ ਰੁਪਏ ਮੈਂ ਰੱਖ ਲਿਆ। ਆਹ ਹੁਣ ਤੁਸੀਂ ਨਾ ਨਹੀਂ ਕਰਨੀ, ਤੁਹਾਨੂੰ ਸਹੁੰ ਲੱਗੀ। ਲੈ ਆਹ ਚੱਕੋ, ਮੈਂ ਇਹਨਾਂ ਤੋਂ ਲੈ ਲਊ ਠੋਕ ਕੇ। ਕਿਉਂ ਬਈ? ਆਹ ਦੇਖੋ ਸ਼ਗਨ, ਮੈਂ ਤਾਂ ਲੈ ਇਹਨਾਂ ਨੂੰ ਹੀ ਪਾਤਾ ਪੰਜ ਸੌ ਰੁਪਏ, ਮੇਰੇ ਵੱਲੋਂ ਭਾਈ ਸ਼ਗਨ ਹੋ ਗਿਆ ਤੇ ਬਹੁਤ ਬਹੁਤ ਮੁਬਾਰਕਾਂ। ਅਸਲ ਵੀ ਹੈ, ਅਸਲ ਵੀ ਹੈ, ਅਸਲ ਵੀ ਹੈ। ਹਾਂ, ਮੈਂ ਤੁਹਾਨੂੰ ਕਿਹਾ ਸੀ ਨਾ ਆਂਟੀ ਜੀ ਵੀ ਅੱਖਾਂ ਬੰਦ ਕਰਕੇ ਰਿਸ਼ਤੇ ਕਰਾਉਣਾ ਮੈਂ, ਤੇ ਵਧੀਆ ਪਰਿਵਾਰ ਮਿਲ ਗਿਆ ਨਾ ਜਿਵੇਂ ਤੁਹਾਨੂੰ ਕਿਹਾ ਸੀਗਾ।
ਹਾਂ ਹਾਂ ਹਾਂ, ਵਧੀਆ ਮਿਲ ਗਏ।
ਖੁਸ਼ ਹੋ ਨਾ? ਹੁਣ ਆਪਾਂ ਐਂ ਕਰਾਂਗੇ, ਕੋਈ ਵਧੀਆ ਜੀ ਡੇਟ ਦੇਖ ਕੇ ਵਿਆਹ ਕਢਾ ਲੈਂਦੇ ਆ ਤੇ ਛੇਤੀ ਤੋਂ ਨੇ ਵਿਆਹ ਕਰਦੇ ਆ ਆਪਾਂ।
ਖੁਸ਼। ਹਾਂ ਹਾਂ ਹਾਂ, ਹਾਂਜੀ ਹਾਂਜੀ, ਕਰ ਦਿਓ।
ਕੀ ਹੋ ਗਿਆ? ਭੰਗ ਵਾਲੇ ਪਕੌੜੇ ਤੁਹਾਡੇ ਹਲੇ ਅਸਰ ਮੈਨੂੰ ਲੱਗਦਾ ਉਤਰਿਆ ਨਹੀਂ ਤੁਹਾਡੇ। ਹੈ ਹੈ
ਨਹੀਂ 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 ਨਹੀਂ। ਨਹੀਂ ਨਹੀਂ, ਕਰ ਦਿਓ ਡੇਟ, ਕਢਾ ਲਓ, ਕਢਾ ਲਓ,
ਹੂੰ।
ਕਢਾ ਲਈਏ ਡੇਟ?
ਕਢਾ ਲਓ, ਕਢਾ।
ਹੈ ਲੈ ਵੀ ਆ ਜਾਓ ਫਿਰ। ਅਸਲ 'ਚ ਨਾ ਤੁਹਾਡੇ ਨਾਲ ਪ੍ਰੈਂਕ ਹੋ ਰਿਹਾ ਸੀ ਆਂਟੀ ਜੀ।
ਪ੍ਰੈਂਕ ਹੋ ਰਿਹਾ ਸੀ?
ਹਾਂ, ਇਹ ਸਾਰੇ Scripted ਸੀ, ਆਪਣੇ ਹੀ ਬੰਦੇ ਨੇਗੇ।
Oh, no, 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 no.
ਓਏ ਨਾ ਨਾ, ਓਏ ਕਾਹਨੂੰ ਯਾਰ, ਅਰੇ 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 ਭੱਜ, ਅਰੇ ਅਰੇ ਓਏ ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਪ੍ਰੈਂਕ ਨੇ। ਹਾਂ, ਦੋ ਘੰਟੇ ਹੋ ਗਏ ਭੰਬਲ।
ਹਾਂ ਹਾਂ, ਕੱਟ, ਉਰੇ ਆ। ਆਂਟੀ ਜੀ, ਇਹਦੀ ਭਵਿੱਖਬਾਣੀ 'ਚ ਤਾਂ ਲਿਖਿਆ ਹੋਇਆ ਵੀ ਇਹ ਛੜਾ ਰਹਿਣਾ ਸਾਰੀ ਉਮਰ। ਗੱਲ ਉਰੇ, ਗੱਲ ਤਾਂ ਸੁਣੋ। ਅਸਲ 'ਚ ਨਾ ਜਿਹੜਾ ਤੇਰਾ ਦੋਸਤ ਹੈ ਜਸਪਾਲ ਢਿੱਲੋਂ, ਉਹਨੇ ਕਿਹਾ ਸੀ ਪ੍ਰੈਂਕ ਕਰਨ। ਇੱਕ ਬੰਦਾ ਹੋਰ ਹੈਗਾ ਸਾਡਾ, ਉਹ ਖੇਤ ਵਾਲੇ, ਉਰੇ ਆ।
ਆ ਗਿਆ, ਆ ਗਿਆ।
ਆ ਗਿਆ, ਆ ਗਿਆ।
ਦੋ ਘੰਟੇ ਹੋ ਗਏ ਸਾਨੂੰ ਭੰਬਲ ਭੂਸੇ ਪਾ ਕੇ ਰੱਖਿਆ ਹੋਇਆ।
ਆ ਬੰਦੇ ਦੇ ਹੁਣ ਉਧਰ ਦੇਖ, ਉਧਰ ਦੇਖ ਕੇ ਉਹੀ ਮੂਈ ਕਰ ਦੋ। ਉਈ ਮੂਈ ਕਹੇ ਉਈ ਮੂਈ, ਉਈ ਮੂਈ ਬਾਈ।
ਓਏ ਮੋਈ। ਲੈ ਵੇ ਸਾਡੀ ਛਾਪ, ਸਾਡੀ ਛਾਪ ਮੋੜ।
ਆ ਲਓ ਤੁਹਾਡੀ ਸ਼ਾਮ, ਆ ਚੱਕੋ, ਆ ਚੱਕੋ, ਆ ਪਾ ਦੇ ਕੱਪੜਾ, ਪਾ ਦੇ ਕੱਪੜਾ।
ਹਾਂ।